ਹਾਂਜੀ, ਸਾਰੀਆਂ ਭੈਣਾਂ ਮੇਰੇ ਚੈਨਲ ਵਿੱਚ ਸਵਾਗਤ ਹੈ ਜੀ। ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦੱਸਾਂਗੇ ਵੀ valvet ਦਾ ਜਾਂ ਸਲੀਨ ਦੇ ਸੂਟ ਵਿੱਚ ਆਪਾਂ ਕਿਹੜੀ ਸੂਈ ਵਰਤਣੀ ਜਿਹਦੇ ਨਾਲ ਕਿ ਆਪਣੀ ਸਿਲਾਈ ਵਧੀਆ ਆਵੇ। ਦੇਖੋ ਆਪਣੀ ਸਿਲਾਈ ਕਿੰਨੀ ਸੋਹਣੀ ਆ ਰਹੀ ਹੈ, ਠੀਕ ਹੈ ਜੀ। ਤੇ ਆਪਣੇ ਕੋਲ ਜਿਹੜੀ ਹੈਗੀ ਹੈ ਅੰਬਰੇਲਾ ਮਸ਼ੀਨ ਹੈ, ਤੇ ਇਸ ਮਸ਼ੀਨ ਤੇ ਆਪਾਂ ਕਿਹੜੀ ਸੂਈ ਵਰਤਦੇ ਹਾਂ ਜਿਹਦੇ ਨਾਲ ਕਿ ਆਪਣੀ ਸਿਲਾਈ ਵਧੀਆ ਆਉਂਦੀ ਹੈ, ਜਾਂ ਸਿੰਪਲ ਮਸ਼ੀਨ ਜਦੋਂ ਆਪਣੇ ਕੋਲ ਹੋਵੇ ਆਪਾਂ ਉਹਦੇ ਤੇ ਕਿਹੜੀ ਸੂਈ ਵਰਤਣੀ ਜਿਹਦੇ ਨਾਲ ਕਿ ਆਪਣੀ ਸਿਲਾਈ ਵਧੀਆ ਆਵੇ, ਠੀਕ ਹੈ। ਦੇਖੋ ਆਪਣੇ ਕੋਲ ਸਲੀਨ ਦਾ ਕੱਪੜਾ ਤੇ ਆਪਣੇ valvet ਦਾ ਵੀ ਕਹਿੰਦੇ, ਸਲੀਨ ਦਾ ਕੱਪੜਾ ਵੀ ਕਹਿੰਦੇ ਆ, ਠੀਕ ਆ। ਇਹਦੇ ਵਾਸਤੇ ਜੀ ਆਪਾਂ ਔਰਗਨ ਕੰਪਨੀ ਦੀ 16 ਨੰਬਰ ਸੂਈ ਵਰਤਦੇ ਹਾਂ। ਤੁਸੀਂ ਵੀ ਵਧੀਆ ਕੰਪਨੀ ਦੀ ਸੂਈ ਵਰਤਿਆ ਕਰੋ, ਇਹਦੇ ਨਾਲ ਕਿ ਆਪਣੀ ਸਿਲਾਈ ਵਧੀਆ ਹੋਊਗੀ, ਫਿਨਿਸ਼ਿੰਗ ਆਊਗੀ ਸੂਟ ਦੇ ਵਿੱਚ, ਤੇ ਇਹ ਸੂਈ ਆਪਣੀ ਛੇਤੀ ਟੁੱਟਦੀ ਵੀ ਨਹੀਂ, ਠੀਕ ਹੈ। ਤੇ ਮੈਂ 16 ਨੰਬਰ ਸੂਈ ਵਰਤਦੀ ਹਾਂ ਸਲੀਨ ਦੇ ਸੂਟਾਂ ਵਿੱਚ। ਤੇ ਜਿਹੜੀ ਆਪਣੀ ਸਿੰਪਲ ਮਸ਼ੀਨ ਹੁੰਦੀ ਹੈ ਜੀ, ਉਹਦੇ ਵਿੱਚ ਆਪਾਂ 11 ਨੰਬਰ ਸੂਈ ਵਰਤਦੇ ਹਾਂ। 11 ਨੰਬਰ ਸੂਈ ਦੇ ਨਾਲ ਜਿਹੜੀ ਆਪਣੀ ਸਿੰਪਲ ਮਸ਼ੀਨ ਹੈ ਵਧੀਆ ਧਾਗਾ ਦਿੰਦੀ ਹੈ। valvet ਦੇ ਸੂਟਾਂ ਤੇ ਉਹ ਸਹੀ ਚੱਲਦੀ ਹੈ, ਜਿਵੇਂ ਕਿ ਆਪਣੇ ਬਜ਼ਾਰੂ ਲੋਰਾਂ ਵਗੈਰਾ ਹੁੰਦੀਆਂ ਉਹਨਾਂ ਤੇ ਵੀ ਉਹ ਸੂਈ ਵਧੀਆ ਚੱਲਦੀ ਹੈ। ਤੇ ਬਟ ਤੁਸੀਂ ਉਹ ਸੂਈ ਵੀ ਔਰਗਨ ਕੰਪਨੀ ਦੀ ਹੀ ਲੈਣੀ ਹੈ, ਠੀਕ ਹੈ ਜੀ। ਤੇ ਛੋਟੀ ਜਿਹੀ ਵੀਡੀਓ ਸੀ, ਵੀਡੀਓ ਵਧੀਆ ਲੱਗੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਏ ਬਾਏ, ਰੱਬ ਰਾਖਾ।